ਵਾਹਿਗੁਰੂ ਸਾਹਿਬ ਜੀਓ। ਗੁਰਮੁਖ ਪ੍ਰਭ ਸੇਵੈ ਸਦ ਸਾਚਾ। ਗੁਰਮੁਖ ਪ੍ਰਭ ਸੇਵੈ ਸਦ ਸਾਚਾ। ਅਨਦਿਨ ਸਹਿਜ ਪਿਆਰ। ਸਦਾ ਆਨੰਦ ਗਾਵੈ ਗੁਣ ਸਾਚੈ। ਅਰਧ ਉਰਧ ਉਰ ਧਾਰ। ਅੰਤਰ ਪ੍ਰੀਤਮ ਵਸਿਆ, ਧੁਰ ਕਰਮ ਲਿਖਿਆ ਕਰਤਾਰ। ਨਾਨਕ ਆਪ ਮਿਲਾਇਨ ਆਪੇ ਕਿਰਪਾ ਧਾਰ। ਨਾਨਕ ਆਪ ਮਿਲਾਇਨ ਆਪੇ ਕਿਰਪਾ ਧਾਰ। ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜੁਗ ਜੁਗ ਅਟਲ ਸ਼ਬਦ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਅੰਦਰ ਰੋਜ਼ਾਨਾ ਦੀ ਤਰ੍ਹਾਂ ਸਤਿਗੁਰਾਂ ਦੇ ਪਾਵਨ ਚਰਨਾਂ ਦੀ ਹਾਜ਼ਰੀ ਭਰ ਰਹੇ ਪਿਆਰੇ ਸਤਸੰਗੀ ਜਨੋ, ਵਡਭਾਗੇ ਹਾਂ ਜਿਨ੍ਹਾਂ ਨੂੰ ਗੁਰੂ ਦੀ ਗੋਦ ਵਿੱਚ ਜੁੜ ਬੈਠਣ ਦਾ ਸੁਭਾਗ ਅਵਸਰ ਪ੍ਰਾਪਤ ਹੋਇਆ ਹੈ। ਆਪ ਜੀ ਨੇ ਜੋ ਸ਼ਬਦ ਸਰਵਣ ਕੀਤਾ ਹੈ, ਇਹ ਸ਼ਬਦ ਪੰਜ ਸੌ ਇਕਵੰਜਾ ਅੰਗ ਤੇ ਸਬਾਇਮਾਨ ਹੈ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਰਬੱਤ ਮਾਈ ਭਾਈ ਗੱਜ ਕੇ ਫਤਿਹ ਬੁਲਾਓ। ਕੋਈ ਵੀ ਰਸਨਾ ਗੁਰ ਫਤਿਹ ਤੋਂ ਵਾਂਝੀ ਨਾ ਰਵੇ। ਇੱਕੋ ਵਾਰ ਬੁਲਾਉਣ ਤੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਅਪਾਰ ਸਤਿਗੁਰਾਂ ਨੇ ਅਪਾਰ ਤੇ ਬੇਅੰਤ ਰਹਿਮਤ ਕੀਤੀ ਹੈ, ਬਖਸ਼ਿਸ਼ ਜੋ ਸਤਿਗੁਰਾਂ ਦਾ ਅੱਜ ਦਾ ਵੀ ਸਮਾਂ ਸਾਨੂੰ ਆਪਣੀ ਗੋਦ ਵਿੱਚ ਪਾਤਸ਼ਾਹ ਨੇ ਬਿਠਾਲ ਕੇ ਸਾਡੇ ਨਾਲ ਪਿਆਰ, ਮੁਹੱਬਤ, ਪ੍ਰੇਮ ਦੀਆਂ ਗੱਲਾਂ ਕਰਦੇ ਨੇ। ਜਿਵੇਂ ਪਿਤਾ ਆਪਣਿਆਂ ਧੀਆਂ ਪੁੱਤਰਾਂ ਦੇ ਨਾਲ, ਬਾਪੂ ਆਪਣੇ ਪੁੱਤਰਾਂ ਨੂੰ, ਆਪਣੇ ਬੱਚਿਆਂ ਨੂੰ ਗੋਦ ਵਿੱਚ ਬਿਠਾਲ ਕੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਦਾ ਹੈ, ਇਸੇ ਤਰ੍ਹਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਨਾਲ ਪਿਆਰ ਕਰਦੇ ਨੇ, ਸਾਡੇ ਨਾਲ ਗੱਲਾਂ ਕਰਦੇ ਨੇ। ਗੱਲ ਇੰਨੀ ਹੈ, ਜਿਵੇਂ ਦੁਨਿਆਵੀ ਬੱਚੇ ਆਪਣੇ ਮਾਂ ਪਿਓ ਦੇ ਨਾਲ ਗੱਲਾਂ ਕਰਨੋਂ ਭੁੱਲ ਗਏ, ਗੇਮਾਂ ਦੇ ਵਿੱਚ ਪੈ ਗਏ, ਮੋਬਾਈਲਾਂ ਵਿੱਚ ਪੈ ਗਏ, ਇਸੇ ਤਰ੍ਹਾਂ ਆਪਾਂ ਵੀ ਧਾਰਮਿਕ ਪੱਖੋਂ ਸ਼ਬਦ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਗੱਲਾਂ ਬਾਤਾਂ ਕਰਨੋਂ ਭੁੱਲ ਗਏ, ਵਿਸਰ ਗਏ, ਕੁਰਾਹੇ ਪੈ ਗਏ। ਭਾਈ ਸਾਹਿਬ ਭਾਈ ਗੁਰਦਾਸ ਜੀ ਬੜਾ ਪਿਆਰਾ ਖਿਆਲ ਦਿੰਦੇ ਨੇ, ਕਹਿੰਦੇ ਕਲਯੁਗ ਬੋਧ ਅਬੋਧ ਹੈ, ਗੁਰ ਪੜਨ ਤਨਾੜੇ ਜਾਈ। ਵਾਰਾਂ ਵਿੱਚ ਕਹਿੰਦੇ ਕਲਯੁਗ ਦਾ ਭਾਈ ਇਦਾਂ ਦਾ ਭਿਆਨਕ ਸਮਾਂ ਆਉਣਾ। ਤੋਂ ਪਹਿਲਾਂ ਸਮਾਂ ਹੁੰਦਾ ਸੀ ਜਿਨ੍ਹਾਂ ਨੇ ਗਿਆਨ ਲੈਣਾ, ਉਹਨਾਂ ਨੇ ਉਸਤਾਦ ਲੱਭਣਾ, ਗੁਰੂ ਲੱਭਣਾ ਤੇ ਫਿਰ ਗੁਰ ਧਾਰਨਾ ਕਰਨੀ, ਉਸਤਾਦ ਧਾਰਨਾ ਕਰਨੀ ਤੇ ਉਹਦੇ ਕੋਲੇ ਸਿੱਖਣ ਵਾਸਤੇ ਜਾਣਾ। ਭਾਵੇਂ ਉਹ ਦਸ ਕਿਲੋਮੀਟਰ ਤੇ ਦੂਰ ਹੋਵੇ, ਵੀਹ ਕਿਲੋਮੀਟਰ ਤੇ ਦੂਰ ਹੋਵੇ। ਤੇ ਸਮਾਂ ਤੇ ਇਦਾਂ ਦਾ ਵੀ ਰਿਹਾ ਵੀ ਪੱਕੇ ਹੀ ਬੱਚੇ ਉਹਨਾਂ ਦੇ ਕੋਲੇ ਲੋਕ ਛੱਡ ਆਇਆ ਕਰਦੇ ਸੀ ਵੀ ਸਾਡੇ ਬੱਚੇ ਨੂੰ ਤੁਸੀਂ ਸਾਧੂ ਬਣਾ ਦਿਓ, ਗੁਰੂ ਲੜ ਲਾ ਦਿਓ, ਰੱਬ ਦੇ ਨਾਲ ਜੋੜ ਦਿਓ। ਸਮਾਂ ਤਬਦੀਲ ਹੁੰਦਾ ਗਿਆ ਥੋੜਾ ਥੋੜਾ ਕਰਕੇ। ਫਿਰ ਪੜ੍ਹਨ ਵਾਸਤੇ ਬੱਚੇ ਜਾਂਦੇ ਸੀ, ਘਰ ਨੂੰ ਆ ਜਾਂਦੇ ਸੀ, ਪੜ੍ਹਨ ਵਾਸਤੇ ਜਾਂਦੇ ਸੀ, ਸਿੱਖਿਆ ਲੈ ਕੇ, ਸੰਥਿਆ ਲੈ ਕੇ ਘਰੇ ਆ ਜਾਂਦੇ ਸੀ। ਇਦਾਂ ਦਾ ਸਮਾਂ ਵੀ ਰਿਹਾ। ਪਰ ਹੁਣ ਕਲਯੁੱਗ ਦਾ ਸਮਾਂ ਇਦਾਂ ਦਾ ਹੋ ਗਿਆ ਵੀ ਜਿਵੇਂ ਭਾਈ ਸਾਹਿਬ ਭਾਈ ਗੁਰਦਾਸ ਜੀ, ਹੁਣੇ ਮੈਂ ਪੰਕਤੀ ਪੜ੍ਹ ਕੇ ਸੁਣਾਈ ਤੁਹਾਨੂੰ ਕਿ ਪਹਿਲਾਂ ਚੇਲਾ ਪੜ੍ਹਨ ਵਾਸਤੇ ਜਾਇਆ ਕਰਦਾ ਸੀ ਉਸਤਾਦ ਕੋਲੇ, ਤੇ ਹੁਣ ਉਸਤਾਦ ਨੂੰ ਪੜ੍ਹਾਉਣ ਵਾਸਤੇ ਜਾਣਾ ਪੈਂਦਾ ਚੇਲੇ ਕੋਲੇ। ਉਲਟ ਹੋ ਗਿਆ ਕੰਮ। ਪਹਿਲਾਂ ਚੇਲਾ ਪੜ੍ਹਨ ਵਾਸਤੇ ਜਾਂਦਾ ਸੀ ਉਸਤਾਦ ਕੋਲੇ, ਹੁਣ ਉਸਤਾਦ ਨੂੰ ਪੜ੍ਹਾਉਣ ਵਾਸਤੇ ਜਾਣਾ ਪੈਂਦਾ ਚੇਲੇ ਕੋਲੇ। ਗੁਰ ਪੜ੍ਹਨ ਤਿਨਾੜੇ ਜਾਈ, ਉਲਟ ਹੋ ਗਿਆ ਕੰਮ। ਪਰ ਗੁਰਮੁਖ ਪਿਆਰਿਓ, ਕਲਯੁੱਗ ਦਾ ਸਮਾਂ ਇਹ ਏਦਾਂ ਦੱਸ ਰਹੇ ਨੇ ਆਉਣ ਵਾਲਾ ਸਮਾਂ, ਤੇ ਅੱਜ ਆਪਾਂ ਦੇਖਦੇ ਹਾਂ ਵੀ ਸਮਾਂ ਇਦਾਂ ਦਾ ਵਾਰਤਾਲਾਪ ਹੋ ਰਹੀ ਆ। ਫਿਰ ਸਤਿਗੁਰੂ ਜੀ ਬਾਣੀ ਅੰਦਰ ਇੱਕ ਹੋਰ ਬੜਾ ਪਿਆਰਾ ਜ਼ਿਕਰ ਕਰਦੇ ਨੇ, ਕਹਿੰਦੇ ਕਲਯੁੱਗ ਦਾ ਸਮਾਂ ਭਾਈ ਇਦਾਂ ਦਾ ਆਉਣਾ, ਮੀਠੇ ਕੋ ਕੜੂਆ ਕਹੇ, ਕੜੂਏ ਕੋ ਮੀਠਾ। ਮੀਠੇ ਕੋ ਕੜੂਆ ਕਹੇ, ਕੜੂਏ ਕੋ ਮੀਠਾ। ਰਾਤੇ ਕੀ ਨਿੰਦਾ ਕਰੇ, ਐਸਾ ਕਲ ਮੈਂ ਡਿਠਾ। ਕਲ ਦਾ ਭਾਵ ਅਰਥ ਕਲਯੁਗ, ਆਉਣ ਵਾਲਾ ਸਮਾਂ। ਗੁਰੂ ਸਾਹਿਬ ਕਹਿੰਦੇ ਭਾਈ ਐਦਾਂ ਦਾ ਸਮਾਂ ਆਉਣਾ ਕੀ, ਹੁਣ ਤੇ ਆ ਗਿਆ, ਆਪਾਂ ਵੇਖਦੇ ਆ। ਪਾਤਸ਼ਾਹ ਕਹਿੰਦੇ ਮਿੱਠੇ ਨੂੰ ਲੋਕ ਕੌੜਾ ਕਹਿਣਗੇ, ਮੀਠੇ ਕੋ ਮਿੱਠੇ ਨੂੰ ਲੋਕ ਕੌੜਾ ਕਹਿਣਗੇ ਤੇ ਕੌੜੇ ਨੂੰ ਮਿੱਠਾ ਕਹਿਣਗੇ।
ਸਮਾਂ ਪਾਤਸ਼ਾਹ ਵੇਖੋ ਬਾਣੀ ਅੰਦਰ ਕਿੰਨਾ ਸਮਾਂ ਪਹਿਲਾਂ ਹੀ ਇਹ ਸਭ ਕੁਝ ਲਿਖ ਗਏ ਵੀ ਕਲਯੁਗ ਦਾ ਸਮਾਂ ਇਦਾਂ ਦਾ ਆਉਣਾ ਵੀ ਲੋਕ ਮਿੱਠੇ ਨੂੰ ਕੌੜਾ ਕਹਿਣਗੇ ਤੇ ਕੌੜੇ ਨੂੰ ਮਿੱਠਾ ਕਹਿਣਗੇ। ਹੁਣ ਕਹਿੰਦੇ ਨਹੀਂ ਲੋਕ ਭਲਾ, ਸਤਿਗੁਰਾਂ ਦੀ ਬਾਣੀ ਪੜ੍ਹਨੀ ਸੁਣਨੀ ਹੋਵੇ ਤਾਂ ਆਪਾਂ ਤਿਆਰ ਨਹੀਂ। ਲੱਚਰਤਾ, ਗੰਦਗੀ ਉਹ ਵੇਖਣੀ ਹੋਵੇ ਸੁਣਨੀ ਹੋਵੇ ਤੇ ਲੋਕ ਫਟਾਫਟ ਤਿਆਰ ਹੋ ਜਾਂਦੇ ਨੇ, ਸੁਣਨ ਵਾਸਤੇ ਵੀ ਤਿਆਰ ਹੋ ਜਾਂਦੇ ਨੇ ਤਾਂ ਦੇਖਣ ਵਾਸਤੇ ਵੀ ਤਿਆਰ ਹੋ ਜਾਂਦੇ ਨੇ। ਯਾਨੀ ਕਿ ਜਿਹੜਾ ਕੌੜਾ ਸੀ ਉਹਨੂੰ ਮਿੱਠਾ ਭਾਫ ਰਹੇ ਨੇ ਤੇ ਜਿਹੜਾ ਪਦਾਰਥ ਮਿੱਠਾ ਸੀ ਗੁਰਬਾਣੀ ਉਹ ਕੌੜੀ ਲੱਗਦੀ ਆ, ਉਹ ਚੰਗੀ ਨਹੀਂ ਲੱਗਦੀ। ਕੀ ਇਹ ਸਮਾਂ ਜੇ ਆਉਣਾ ਭਲਾ ਲੱਗਦਾ ਆਪਾਂ ਨੂੰ ਕਿ ਜੇ ਸਮਾਂ ਆਉਣਾ ਆ ਗਿਆ ਲੱਗਦਾ ਸਮਾਂ ਤੇ ਇਹ ਸਮਾਂ ਵਾਪਰ ਰਿਹਾ ਸਮਾਂ। ਮੀਠੇ ਕੋ ਕੌੜਾ ਤੇ ਕੜੂਏ ਕੋ ਮੀਠਾ, ਰਾਤੇ ਕੀ ਨਿੰਦਾ ਕਰੇ। ਜਿਹੜਾ ਗੁਰਬਾਣੀ ਦੇ ਨਾਲ ਰਤਿਆ ਹੋਇਆ, ਰੰਗਿਆ ਹੋਇਆ ਰੱਬ ਦਾ ਪਿਆਰਾ, ਉਹਦੀ ਲੋਕ ਨਿੰਦਾ ਕਰਦੇ ਨੇ। ਰਾਤੇ ਕੀ ਨਿੰਦਾ ਕਰੇ ਐਸਾ ਕਲ ਮੈਂ ਡੀਠਾ। ਆਉਣ ਵਾਲਾ ਸਮਾਂ ਪਾਤਸ਼ਾਹ ਕਹਿੰਦੇ ਭਾਈ ਇਦਾਂ ਦਾ। ਉਸ ਸਮੇਂ ਗੁਰੂ ਸਾਹਿਬ ਨੇ ਲਿਖਿਆ ਵੀ ਆਉਣ ਵਾਲਾ ਸਮਾਂ ਕਲਯੁਗ ਦਾ ਸਮਾਂ, ਭਿਆਨਕ ਸਮਾਂ ਇਦਾਂ ਦਾ ਹੋਣਾ। ਪਰ ਆਪਾਂ ਅੱਜ ਵੇਖ ਰਹੇ ਹਾਂ ਵੀ ਵਾਕਿਆ ਸਮਾਂ ਜਿਹੜਾ ਗੁਰਬਾਣੀ ਨਾਲ ਰਤਿਆ ਹੋਇਆ, ਗੁਰਬਾਣੀ ਨਾਲ ਰੰਗਿਆ ਹੋਇਆ, ਗੁਰਬਾਣੀ ਦੇ ਨਾਲ ਜੁੜਿਆ ਹੋਇਆ, ਲੋਕ ਉਹਦੀ ਨਿੰਦਾ ਕਰਨਗੇ। ਨਾ ਨਾ ਨਾ, ਉਹਦੀ ਸੰਗਤ ਕਰਕੇ ਕੋਈ ਖੁਸ਼ ਨਹੀਂ ਹੋਊਗਾ। ਰੱਬ ਦੇ ਪਿਆਰੇ ਦੀ, ਗੁਰਬਾਣੀ ਪੜ੍ਹਨ ਵਾਲੇ ਦੀ, ਉਹਦੇ ਲਾਗੇ ਖਲੋ ਕੇ ਕੋਈ ਖੁਸ਼ ਨਹੀਂ ਹੋਊਗਾ। ਤੇ ਜਿਹੜਾ ਲੱਚਰਤਾ ਵਾਲਾ, ਗੰਦੀ ਗਾਣੇ ਵਾਲਾ, ਗੰਦੀਆਂ ਚੀਜ਼ਾਂ ਫੈਲਾਉਣ ਵਾਲਾ, ਉਹਦੇ ਉਹਦੇ ਲਾਗੇ ਲੋਕੀ ਖਲੋ ਕੇ ਖੁਸ਼ ਹੁੰਦੇ ਨੇ। ਰਾਤੇ ਕੀ ਨਿੰਦਾ ਕਰੇ ਐਸਾ ਕਲ ਮੈਂ ਡੀਠਾ। ਸਮਾਂ ਆਉਣਾ ਨਹੀਂ, ਆ ਗਿਆ ਸਮਾਂ ਇਹ ਕਲਯੁਗ ਦਾ ਭਿਆਨਕ ਸਮਾਂ ਗੁਰਮੁਖ ਪਿਆਰਿਓ। ਪਰ ਧਿਆਨ ਦੇਣਾ ਜੇ ਪਾਤਸ਼ਾਹ ਜੀ ਬਾਣੀ ਅੰਦਰ ਫਰਮਾਨ ਕਰਦੇ ਨੇ, ਕਹਿੰਦੇ ਗੁਰਮੁਖ ਮਨਮੁਖ ਖਾਧੇ ਗੁਰਮੁਖ ਉਬਰੇ। ਕਹਿੰਦੇ ਭਾਈ ਭਿਆਨਕ ਸਮਾਂ, ਇਹਦੇ ਵਿੱਚ ਜਿਹੜੇ ਮਨਮੁਖ ਨੇ ਉਹ ਖਤਮ ਹੋ ਜਾਣੇ ਨੇ ਤੇ ਜਿਹੜੇ ਗੁਰਮੁਖ ਨੇ ਉਹੀ ਬਚਣੇ ਨੇ। ਆਖੋ ਸਤਨਾਮ। ਮਨਮੁਖ ਖਾਧੇ ਗੁਰਮੁਖ ਉਬਰੇ, ਉਬਰੇ ਭਾਵ ਬਚ ਗਏ। ਜੇ ਆਪਾਂ ਬਚਣਾ ਚਾਹੁੰਦੇ ਆ ਜੀਵਨ ਸਫਲਾ ਬਣਾਉਣਾ ਚਾਹੁੰਦੇ ਆ, ਫਿਰ ਗੁਰੂ ਵਾਲੇ ਪਾਸੇ ਮੁਖ ਕਰ ਲਈਏ ਗੁਰਮੁਖ ਪਿਆਰਿਓ, ਆਖੋ ਸਤਨਾਮ। ਤੇ ਜੇ ਆਪਾਂ ਜਿੱਦਾਂ ਸੰਸਾਰ ਤੇ ਆਏ ਸੀ ਖਾਲੀ ਹੱਥ ਤੇ ਖਾਲੀ ਚਲਿਆ ਜਾਣਾ, ਕਹਿੰਦੇ ਆ ਨਾ ਸੰਸਾਰ ਤੇ ਖਾਲੀ ਆਏ ਖਾਲੀ ਜਾਣਾ। ਨਹੀਂ ਗੁਰਮੁਖ ਪਿਆਰਿਓ, ਸੰਸਾਰ ਤੇ ਆਏ ਆ ਖਾਲੀ ਆਏ ਆ, ਪਰ ਖਾਲੀ ਨਹੀਂ ਜਾਣਾ। ਜੋਤੀ ਮੈਂ ਜੋਤ ਰਲ ਜਾਈ, ਰੱਬ ਦੇ ਨਾਲ ਮਿਲਾਪ ਹੋ ਜਾਵੇ। ਇਹੋ ਹੀ ਇੱਕ ਸਮਾਂ, ਇੱਕ ਵਾਰੀ ਆ ਜਿਹੜੀ ਵਾਰੀ ਸਾਨੂੰ ਮਿਲੀ ਆ, ਸਾਡਾ ਰੱਬ ਦੇ ਨਾਲ ਮੇਲ ਹੋ ਜਾਣਾ। ਕੋਈ ਹੋਰ ਜੂਨ ਨਹੀਂ ਹੈਗੀ। ਚੁਰਾਸੀ ਲੱਖ ਜੂਨਾਂ ਦੇ ਵਿੱਚੋਂ ਕੋਈ ਜੂਨ ਨਹੀਂ ਹੈਗੀ ਜਿਸ ਜੂਨ ਦੇ ਵਿੱਚ ਬੰਦੇ ਦਾ ਰੱਬ ਨਾਲ ਮੇਲ ਹੁੰਦਾ ਹੋਵੇ। ਬਸ ਇੱਕੋ ਹੀ ਜੂਨ ਹੈ, ਮਨੁੱਖਾ ਜੂਨ, ਜਿਹਦੇ ਵਿੱਚ ਆਣ ਕੇ ਬੰਦੇ ਦਾ ਰੱਬ ਨਾਲ ਮੇਲ ਹੋ ਜਾਂਦਾ। ਆਖੋ ਸਤਨਾਮ। ਇੱਕੋ ਹੀ ਜੂਨ ਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇੱਕੋ ਇੱਕ ਵਾਰੀ, ਬਹੁਤ ਜਨਮ ਵਿਛਰੇ ਥੇ ਮਾਧੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਬਹੁਤ ਜਨਮ ਵਿਛੜੇ ਸੱਚੇ ਪਾਤਸ਼ਾਹ, ਕੀੜਿਆਂ ਮਕੌੜਿਆਂ ਦੇ ਜੂਨਾਂ ਵਿੱਚ ਪੈ ਗਿਆ, ਪਰ ਸੱਚੇ ਪਾਤਸ਼ਾਹ ਆ ਮਨੁੱਖਾ ਜੀਵਨ ਮਿਲਿਆ, ਇਹ ਜੀਵਨ ਤੁਹਾਡੇ ਲੇਖੇ ਵਿੱਚ ਲਾ ਦਈਏ। ਆਖੋ ਸਤਨਾਮ। ਜੇ ਬਹੁਤਾ ਨਹੀਂ ਤੇ ਥੋੜਾ ਸਮਾਂ ਗੁਰਮੁਖ ਪਿਆਰਿਓ ਲਾਈਏ। ਪਾਤਸ਼ਾਹ ਜੀ ਪਹਿਲੀਆਂ ਪੰਕਤੀਆਂ ਅੰਦਰ ਫਰਮਾਨ ਕਰਦੇ ਨੇ, ਗੁਰਮੁਖ ਪ੍ਰਭ ਸੇਵੇ ਸਦ ਸਾਚਾ, ਅਨਦਿਨ ਸਹਿਜ ਪਿਆਰ। ਜਿਹੜੇ ਗੁਰਮੁਖ ਨੇ ਉਹ ਪ੍ਰਭੂ ਦੀ ਸੇਵਾ ਕਰਦੇ ਨੇ ਤੇ ਸਦਾ ਸੱਚੇ ਪਰਮੇਸ਼ਰ ਨਾਲ ਜੁੜੇ ਰਹਿੰਦੇ ਨੇ। ਅਨਦਿਨ ਰੋਜ਼ਾਨਾ ਸਹਿਜ ਪਿਆਰ, ਸਹਿਜ ਅਵਸਥਾ ਵਿੱਚ, ਭਾਵ ਕਾਹਲੇ ਨਹੀਂ ਪੈਂਦੇ। ਸਹਿਜ ਅਵਸਥਾ ਦਾ ਭਾਵ ਅਰਥ ਹੁੰਦਾ ਸਹਿਜ ਪਿਆਰ ਦੇ ਨਾਲ, ਪ੍ਰੇਮ ਦੇ ਨਾਲ, ਆਨੰਦ ਦੇ ਨਾਲ ਕਹਿ ਦਈਏ ਆਪਾਂ ਕਿ ਉਸ ਮਾਲਕ ਨਾਲ ਜੁੜਦੇ ਨੇ। ਆਪਾਂ ਵੀ ਪਰਮੇਸ਼ਰ ਨਾਲ ਜੁੜੀਏ ਗੁਰਮੁਖ ਪਿਆਰਿਓ, ਜਿੰਨਾ ਕੁ ਵੀ ਹੋ ਸਕਦਾ ਪਾਤਸ਼ਾਹ ਜੀ ਦੀ ਬਾਣੀ ਨਾਲ ਜੁੜਨ ਦਾ ਯਤਨ ਕਰੀਏ। ਕਲਾਸਾਂ ਲੱਗਦੀਆਂ ਨੇ, ਬੱਚੇ ਕੁਛ ਆਉਂਦੇ ਨੇ, ਜਿਹੜੇ ਨਹੀਂ ਆਉਂਦੇ ਮਾਤਾ ਪਿਤਾ ਨੂੰ ਬੇਨਤੀ ਉਹਨਾਂ ਬੱਚਿਆਂ ਨੂੰ ਕਲਾਸਾਂ ਦੇ ਵਿੱਚ ਜ਼ਰੂਰ ਭੇਜਿਆ ਕਰੋ, ਤਾਂ ਜੋ ਸਾਡੇ ਜਿਹੜੇ ਬੱਚੇ ਨੇ ਉਹ ਗੁਰਮਤਿ ਦੇ ਧਾਰਨੀ ਹੋ ਜਾਣ। ਇਹ ਧੁਰ ਹੁੰਦਾ ਜੇ ਗੁਰਮੁਖ ਪਿਆਰਿਓ, ਕਈ ਵਾਰੀ ਆਪਾਂ ਕਹਿੰਦੇ ਨਾ ਧੁਰ ਤੋਂ ਲਿਖਾਇਆ ਲੇਖ ਲਿਖਿਆ ਜਾਂਦਾ, ਇਹੀ ਧੁਰ ਹੁੰਦਾ ਜੇ ਬਚਪਨ।
ਜਿਹਨੇ ਬਚਪਨ ਤੋਂ ਰੱਬ ਦੇ ਨਾਲ ਨਹੀਂ ਜੁੜਿਆ ਨਾ, ਉਹ ਜਵਾਨੀ 'ਚ ਵੀ ਨਹੀਂ ਜੁੜਦਾ ਤੇ ਬੁਢੇਪੇ 'ਚ ਵੀ ਨਹੀਂ ਜੁੜਦਾ। ਆਖੋ ਸਤਨਾਮ। ਇਹੀ ਧੁਰ ਹੁੰਦਾ ਜੀ। ਐਵੇਂ ਕਈ ਵਾਰੀ ਭੁਲੇਖੇ 'ਚ ਪਏ ਹੁੰਨੇ ਆ, ਧੁਰ ਪਿਛਲਾ ਜਨਮ। ਧੁਰ ਕੀ ਹੈ? ਬਚਪਨ। ਜਦੋਂ ਧੁਰ ਤੋਂ ਗੁਰਬਾਣੀ ਨਾਲ ਜੋੜਤੇ ਬੱਚੇ, ਫਿਰ ਕਦੇ ਨਹੀਂ ਡੋਲਣਗੇ। ਆਖੋ ਸਤਨਾਮ, ਫਿਰ ਨਹੀਂ ਕਦੇ ਡੋਲਣਗੇ। ਪਾਤਸ਼ਾਹ ਸਾਨੂੰ ਲਿਖਤੀ ਰੂਪ ਵਿੱਚ ਦੇ ਗਏ, ਕਹਿੰਦੇ ਨਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਲਾਦ ਜਪਿਓ ਹਰ ਜੈਸੇ। ਕਹਿੰਦੇ ਜਿਵੇਂ ਧਰੂ ਤੇ ਪ੍ਰਹਲਾਦ ਨੇ ਬਚਪਨ ਵਿੱਚ ਰੱਬ ਦਾ ਨਾਮ ਜਪਿਆ ਸੀ, ਬਚਪਨ ਵਿੱਚ ਰੱਬ ਨਾਲ ਜੁੜ ਗਏ ਸੀ। ਪਾਤਸ਼ਾਹ ਕਹਿੰਦੇ ਹੇ ਰੱਬ ਦੇ ਪਿਆਰਿਓ, ਬਚਪਨ ਤੋਂ ਹੀ ਸਤਿਗੁਰਾਂ ਦੇ ਨਾਲ ਰੱਬ ਨਾਲ ਜੁੜਨਾ, ਇਹ ਵੀ ਨਾ ਸਮਾਂ ਉਡੀਕਦੇ ਰਹੋ, ਕੋਈ ਗੱਲ ਨਹੀਂ, ਆਹ ਤੇ ਪੜ੍ਹਨ ਦਾ ਸਮਾਂ, ਆ ਖੇਡਣ ਮੱਲਣ ਦਾ ਸਮਾਂ, ਆ ਖਾਣ ਪੀਣ ਦਾ ਸਮਾਂ, ਕੋਈ ਨਹੀਂ, ਜੁੜ ਜਾਵਾਂਗੇ, ਛਕ ਲਾਂਗੇ ਅੰਮ੍ਰਿਤ, ਬਣ ਜਾਂਗੇ ਗੁਰੂ ਵਾਲੇ। ਨਹੀਂ ਗੁਰਮੁਖ ਪਿਆਰਿਓ, ਸਮਾਂ ਪਤਾ ਨਹੀਂ ਸਾਹ ਆਵੇ ਕਿ ਨਾ ਆਵੇ, ਹਮ ਆਦਮੀ ਹਾਂ ਇੱਕਦਮੀ, ਸਮਾਂ ਅਜਾਇਆ ਨਾ ਜਾਣ ਦਈਏ, ਸਮੇਂ ਨੂੰ ਸੰਭਾਲ ਲਈਏ। ਆਈਆਂ ਸੰਗਤਾਂ ਦਾ ਧੰਨਵਾਦ, ਹੋਈਆਂ ਗਲਤੀਆਂ ਦੀ ਖਿਮਾ। ਪਾਤਸ਼ਾਹ ਦੇ ਪਾਵਨ ਚਰਨਾਂ ਦੀ ਆਪ ਜੀ ਨੇ ਹਾਜ਼ਰੀ ਭਰੀ। ਸਤਿਗੁਰੂ ਕਿਰਪਾ ਕਰਨ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨ, ਆਪਣੇ ਅੰਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਦੀ ਦਾਤ ਸਾਡੀ ਝੋਲੀ ਵਿੱਚ ਪਾ ਦੇਣਾ। ਗਲਤੀਆਂ ਭੁੱਲਾਂ ਸਾਡੀਆਂ, ਗਿਆਨ ਗੁਰੂ ਦਾ, ਭੁੱਲਾਂ ਨੂੰ ਨਹੀਂ ਚਿਤਾਰਨਾ, ਗੁਰੂ ਦੇ ਗਿਆਨ ਨੂੰ ਆਪਣੇ ਜੀਵਨ ਦਾ ਆਧਾਰ, ਜੀਵਨ ਦਾ ਆਸਰਾ ਬਣਾ ਲੈਣਾ। ਪਾਤਸ਼ਾਹ ਦੇ ਚਰਨਾਂ ਅੰਦਰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।